ਉਹਨਾਂ ਨੂੰ ਫੋਟੋ ਤੇ ਲੱਗਾ ਉਹ ਗੋਲ ਦਸਤਾਰਾ, ਉਹ ਗਾਤਰਾ, ਉਹ ਚੋਲਾ, ਉਹ ਦਾੜਾ ਚੁੱਭਦਾ, ਤੇ ਕਿਉਂ ਨਹੀਂ ਸਰੂਪ ਚ ਆਉਂਦੇ ਵੀ? ਤੁਸੀਂ ਮੋਟਰਸਾਈਕਲ ਦੇ ਉੱਤੇ ਬਹਿ ਕੇ ਜਾਓ, ਚੋਲਾ ਪਾਇਆ ਹੋਵੇ, ਚਿੱਟਾ ਨੀਲੀ ਦਸਤਾਰ ਸਜਾਈ ਹੋਵੇ, ਫਿਰ ਤੁਹਾਨੂੰ ਫੋਟੋ ਲਾਉਣ ਦੀ ਲੋੜ ਨਹੀਂ, ਫਿਰ ਲੋਕ ਕਹਿਣਗੇ ਉਹ ਭਿੰਡਰਾਂ ਵਾਲੇ ਜਾ ਰਹੇ। ਸਰੂਪ ਦੇ ਵਿੱਚ ਜਾਓ, ਤਿਆਰ ਬਰ ਤਿਆਰ ਹੋ ਕੇ ਜਾਓ, ਤੁਹਾਡੇ ਗਾਤਰੇ ਸ੍ਰੀ ਸਾਹਿਬ ਹੋਵੇ, ਤੁਸੀਂ ਸਰੂਪ ਦੇ ਵਿੱਚ ਹੋਵੋ। ਹਿਮਾਚਲ ਪ੍ਰਦੇਸ਼ ਦੇ ਮੀਡੀਏ ਦੇ ਉੱਤੇ ਪੰਜਾਬ ਦੇ ਨੌਜਵਾਨਾਂ ਨੂੰ ਹੁੱਲੜਬਾਜ਼ ਕਿਹਾ ਜਾਣਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਲਾਉਣੀਆਂ, ਇਹ ਦੋ ਸੂਬਿਆਂ ਦੇ ਵਿੱਚ ਕੁੜੱਤਣ ਪੈਦਾ ਕਰਨ ਵਾਸਤੇ ਇਹੋ ਜਿਹਾ ਮਾਹੌਲ ਅਮਨ ਸੂਦ ਨਾਂ ਦੇ ਸ਼ਰਾਰਤੀ ਤੱਤਵ ਦੇ ਵੱਲੋਂ ਸਿਰਜਿਆ ਗਿਆ। ਭਾਰਤ ਦੀ ਨਿਆਂ ਪ੍ਰਣਾਲੀ, ਭਾਰਤ ਦੀ ਪੁਲਿਸ, ਉਹਨਾਂ ਨੂੰ ਇਸ ਬੰਦੇ ਉੱਤੇ ਦੇਸ਼ ਤੋੜਨ ਦੀ ਸਾਜ਼ਿਸ਼ ਦਾ ਪਰਚਾ ਕਰਨਾ ਚਾਹੀਦਾ। ਦੋ ਸੂਬਿਆਂ ਨੂੰ ਆਪਸ ਦੇ ਵਿੱਚ ਲੜਾਉਣ ਦਾ, ਟਕਰਾਅ ਪੈਦਾ ਕਰਨ ਦਾ ਪਰਚਾ ਦਰਜ ਕਰਨਾ ਚਾਹੀਦਾ ਇਸ ਅਮਨ ਸੂਦ ਨਾਂ ਦੇ ਬੰਦੇ। ਜੇ ਹਿਮਾਚਲ ਦੇ ਪੰਜਾਬ ਦੇ ਵਿੱਚ ਕੁੜੱਤਣ ਵੱਧ ਜਾਂਦੀ ਹੈ ਤੇ ਇਹਦੇ ਸਿੱਟੇ ਕੀ ਹੋਣਗੇ? ਪੰਜਾਬ ਦੀਆਂ ਯੂਨੀਵਰਸਿਟੀਆਂ ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਵਿਦਿਆਰਥੀ ਪੜ੍ਹਦੇ ਆ, ਪੰਜਾਬ ਦੇ ਵਿੱਦਿਅਕ ਅਦਾਰੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਲੋਕ ਨੌਕਰੀਆਂ ਕਰਦੇ ਆ, ਪੰਜਾਬ ਦੇ ਹਸਪਤਾਲ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਲੋਕ ਇਲਾਜ ਲਈ ਵੀ ਆਉਂਦੇ ਆ ਤੇ ਆਪਣੀਆਂ ਨੌਕਰੀਆਂ ਵੀ ਕਰਦੇ ਆ, ਪੰਜਾਬ ਦੇ ਕਈ ਮਹਿਕਮਿਆਂ ਦੇ ਵਿੱਚ ਹਿਮਾਚਲ ਦੇ ਨੌਜਵਾਨ ਨੌਕਰੀਆਂ ਕਰਦੇ ਆ। ਦੇਖੋ ਕੁੜੱਤਣ ਕਿਸ ਪਾਸੇ ਲੈ ਕੇ ਜਾਵੇ। ਪੰਜਾਬ ਦੇ ਨੌਜਵਾਨ ਤਾਂ ਸਿਰਫ ਉੱਥੇ ਘੁੰਮਣ ਫਿਰਨ ਜਾਂਦੇ ਆ, ਪਰ ਤੁਸੀਂ ਇੱਥੇ ਰੋਜ਼ਗਾਰ ਲਈ ਆਉਂਦੇ ਹੋ, ਤੁਹਾਡੇ ਬੱਚੇ ਇੱਥੇ ਵਿੱਦਿਆ ਲੈਣ ਲਈ ਆਉਂਦੇ। ਜੇਕਰ ਇਹੋ ਜਿਹੇ ਸ਼ਰਾਰਤੀ ਤੱਤਵ ਦੋ ਸੂਬਿਆਂ ਦੇ ਵਿੱਚ ਇੱਕ ਲੜਾਈ ਵਾਲਾ, ਜੰਗ ਵਾਲਾ ਮਾਹੌਲ ਪੈਦਾ ਕਰ ਦੇਣਗੇ ਤੇ ਇਹਦੇ ਸਿੱਟੇ ਕੀ ਨਿਕਲਣਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿਮਾਚਲ ਪ੍ਰਦੇਸ਼ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਉੱਥੋਂ ਦੇ ਲੋਕਾਂ ਦੇ ਵੱਲੋਂ ਰੋਕਿਆ ਜਾਂਦਾ, ਝੰਡਿਆਂ ਨੂੰ ਉਤਾਰਿਆ ਜਾਂਦਾ ਤੇ ਝੰਡਿਆਂ ਦੀ ਬੇਅਦਬੀ ਕੀਤੀ ਜਾਂਦੀ ਹੈ। ਇਹਦੇ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਆ। ਕੋਈ ਕਹਿ ਰਿਹਾ ਕਿ ਮੋਟਰਸਾਈਕਲ ਲੈ ਕੇ ਜਾਈਏ ਦੁਬਾਰਾ, ਇੰਨੇ ਝੰਡੇ ਲੈ ਕੇ ਜਾਈਏ, ਇੰਨੇ ਬੰਦੇ ਲੈ ਕੇ ਜਾਈਏ ਤੇ ਉੱਥੇ ਜਾ ਕੇ ਲੜਾਈ ਝਗੜਾ ਕਰੀਏ। ਤੇ ਹਿਮਾਚਲ ਦੇ ਲੋਕ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਨੈਰੇਟਿਵ ਜਿਹੜੇ ਆ ਉਹ ਸਿਰਜ ਰਹੇ ਆ। ਇਹਨਾਂ ਨੌਜਵਾਨਾਂ ਨੂੰ ਹੁੱਲੜਬਾਜ਼, ਹੋਰ ਕਈ ਤਰੀਕਿਆਂ ਦੇ ਇਲਜ਼ਾਮ ਲਗਾ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਹ ਸਾਰੇ ਸਿਨੈਰੀਓ ਦੇ ਪਿੱਛੇ ਕੌਣ ਲੋਕ ਕੰਮ ਕਰਦੇ ਆ? ਇੱਕ ਅਮਨ ਸੂਦ ਨਾਂ ਦਾ ਬੰਦਾ ਜਿਹੜਾ RSS ਦਾ ਵਰਕਰ ਆ, ਉਹ ਪੁਲਿਸ ਪ੍ਰਸ਼ਾਸਨ ਨੂੰ ਪਿੱਛੇ ਛੱਡਦਾ ਆ, ਉਹ ਸਿਵਲ ਪ੍ਰਸ਼ਾਸਨ ਨੂੰ ਪਿੱਛੇ ਛੱਡਦਾ ਆ। ਕਹਿੰਦਾ ਮੈਂ ਇੱਕ ਦੇਸ਼ ਭਗਤ ਆਂ ਤੇ ਦੇਸ਼ ਭਗਤ ਦੇ ਤੌਰ ਤੇ ਮੈਂ ਕਿਸੇ ਦਾ ਕਤਲ ਵੀ ਕਰ ਸਕਦਾ, ਕਿਸੇ ਨੂੰ ਰੋਕ ਵੀ ਸਕਦਾ, ਕਿਸੇ ਨਾਲ ਝਗੜਾ ਵੀ ਕਰ ਸਕਦਾ।
ਇਹ ਦੇਸ਼ ਭਗਤਾਂ ਦਾ ਅਧਿਕਾਰ ਨਹੀਂ ਹੈ, ਕਿਉਂਕਿ ਜਿੱਥੇ ਤੁਸੀਂ ਖੜ੍ਹ ਕੇ ਝੰਡਿਆਂ ਨੂੰ ਲਾਹੁੰਦੇ ਹੋ, ਸਿੱਖ ਨੌਜਵਾਨਾਂ ਨੂੰ ਬੇਇੱਜ਼ਤ ਕਰਦੇ ਹੋ, ਇਹ ਸਰਕਾਰੇ ਖਾਲਸਾ, ਖਾਲਸਾ ਰਾਜ ਦਾ ਹਿੱਸਾ ਹੈ ਉਹ ਜ਼ਮੀਨ। ਚੰਬਾ, ਮੰਡੀ, ਸ਼ਿਮਲਾ, ਇਹ ਸਾਰਾ ਇਲਾਕਾ ਸਰਕਾਰੇ ਖਾਲਸਾ ਲਾਹੌਰ ਦਰਬਾਰ ਦੀ ਅਧੀਨਗੀ ਦੇ ਵਿੱਚ ਆਉਂਦਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ। ਤੇ ਇਹ ਖਾਲਸਾ ਰਾਜ ਦੀ ਥਾਂ ਆ। ਜੇ ਸਿੱਖ ਨੌਜਵਾਨ ਉੱਥੇ ਚਲੇ ਜਾਂਦੇ ਆ ਤੇ ਕੋਈ ਆਪੱਤੀ ਵਾਲੀ ਗੱਲ ਨਹੀਂ। ਕੋਈ ਕਹਿ ਦਿੰਦਾ ਵੀ ਕਿਉਂ ਜਾਂਦੇ ਹੋ ਹਿਮਾਚਲ ਪਹਾੜਾਂ ਨੂੰ, ਕਿਉਂ ਜਾਂਦੇ ਹੋ? ਉਹ ਸਾਡੀ ਰਿਆਸਤ ਆ, ਸਾਡਾ ਇਲਾਕਾ। 1947 'ਚ ਪਹਿਲਾਂ ਪੰਜਾਬ ਦੀ ਵੰਡ ਹੋ ਗਈ, ਫਿਰ 58 'ਚ ਹੋਈ, ਫਿਰ 66 ਦੇ ਵਿੱਚ ਹੋਈ। ਇਹ ਇਲਾਕਾ 58 ਦੇ ਵਿੱਚ ਪੰਜਾਬ ਰਿਆਸਤ ਦੇ ਨਾਲੋਂ ਵੱਖ ਕੀਤਾ ਆ ਜਦੋਂ, ਤੇ ਸਾਨੂੰ ਆਪਣੇ ਚੇਤਿਆਂ 'ਚੋਂ ਗੱਲ ਨਹੀਂ ਭੁਲਾਉਣੀ ਚਾਹੀਦੀ। ਕੋਈ ਰੋਕਦਾ ਤੇ ਅਸੀਂ ਇਹ ਕਹੀਏ ਕਿ ਅਸੀਂ ਜਾਣਾ ਹੀ ਨਹੀਂ, ਉਹ ਸਾਡੀ ਰਿਆਸਤ ਆ। ਕੱਲ੍ਹ ਨੂੰ ਸਮਾਂ ਜਿੱਦਾਂ ਵੀ ਬਦਲਿਆ, ਇਹ ਹੱਦਬੰਦੀਆਂ ਪੱਕੀਆਂ ਨਹੀਂ ਰਹਿੰਦੀਆਂ, ਬਦਲਦੀਆਂ ਰਹਿੰਦੀਆਂ। ਜਿਵੇਂ ਦਾ ਸਮਾਂ ਆਉਂਦਾ ਉਵੇਂ ਦੀ ਹੱਦਬੰਦੀ ਬਣ ਜਾਂਦੀ ਹੈ। ਪਰ ਇਹ ਸਾਰੇ ਸਿਨੈਰੀਓ ਦੇ ਪਿੱਛੇ ਕੰਮ ਕਿਵੇਂ ਚੱਲਦਾ ਆ? ਮੈਂ ਇੱਕ ਖਬਰ ਪੜ੍ਹ ਰਿਹਾ ਸੀ ਨਿਊਜ਼ 18 ਦੀ, ਜਿਹਦੇ ਤੇ ਉਹਨਾਂ ਨੇ ਲਿਖਿਆ ਕਿ ਇੱਕ ਹਿਮਾਚਲ ਪ੍ਰਦੇਸ਼ ਦੇ ਨੌਜਵਾਨ ਦਾ ਪੰਜਾਬ 'ਚ ਲੁਟੇਰਿਆਂ ਵੱਲੋਂ ਗੋਲੀ ਮਾਰ ਕੇ ਕਤਲ। ਇਹ ਖਬਰ ਕਿਸ ਤਰੀਕੇ ਦੇ ਨਾਲ ਅੱਗੇ ਜ਼ਹਿਰ ਭਰੂਗੀ ਸਮਾਜ ਦੇ ਵਿੱਚ, ਇਹ ਬੜੀ ਹੈਰਾਨੀਜਨਕ ਗੱਲ ਆ। ਇੱਕ ਪੈਟਰੋਲ ਪੰਪ ਦੇ ਉੱਤੇ ਲੁਟੇਰੇ ਪੈਟਰੋਲ ਪੰਪ ਲੁੱਟਣ ਆਏ, ਹੱਥੋਂ ਪਾਈ ਹੋਈ। ਉੱਥੇ ਇੱਕ ਪੰਜਾਬ ਦਾ ਨੌਜਵਾਨ ਤੇ ਇੱਕ ਹਿਮਾਚਲ ਦਾ ਨੌਜਵਾਨ ਕੰਮ ਕਰਦੇ ਸੀ। ਲੁਟੇਰਿਆਂ ਨੇ ਗੋਲੀ ਚਲਾਈ ਜਿਹਦੇ ਵਿੱਚ ਹਿਮਾਚਲ ਦਾ ਨੌਜਵਾਨ ਮਾਰਿਆ ਗਿਆ। ਇਹ ਇੱਕ ਮਾਮੂਲੀ ਆਮ ਘਟਨਾ ਕਹਿ ਸਕਦੇ ਹਾਂ ਕਿ ਜਿਹੜੀਆਂ ਲੁੱਟਾਂ ਖੋਹਾਂ 'ਚ ਵਾਪਰਦੀਆਂ ਰਹਿੰਦੀਆਂ ਨੇ। ਇਹ ਲਿਖ ਦੇਣਾ ਕਿ ਹਿਮਾਚਲ ਦੇ ਨੌਜਵਾਨ ਦਾ ਪੰਜਾਬ ਦੇ ਵਿੱਚ ਗੋਲੀਆਂ ਮਾਰ ਕੇ ਕਤਲ, ਉਹ ਵੀ ਉਸ ਸਮੇਂ ਇਹ ਲਿਖਣਾ ਜਦੋਂ ਇਹ ਸੋਸ਼ਲ ਮੀਡੀਆ ਦੇ ਉੱਤੇ ਜੰਗ ਲੱਗੀ ਹੋਵੇ। ਇਹ ਖਬਰਾਂ ਕਿਹੜੇ ਪਾਸੇ ਨੂੰ ਜਾਂਦੀਆਂ ਨੇ? ਹਿਮਾਚਲ ਪ੍ਰਦੇਸ਼ ਦੇ ਮੀਡੀਆ ਦੇ ਉੱਤੇ ਪੰਜਾਬ ਦੇ ਨੌਜਵਾਨਾਂ ਨੂੰ ਹੁੱਲੜਬਾਜ਼ ਕਿਹਾ ਜਾਣਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਲਾਹੁਣੀਆਂ, ਇਹ ਦੋ ਸੂਬਿਆਂ ਦੇ ਵਿੱਚ ਕੁੜੱਤਣ ਪੈਦਾ ਕਰਨ ਵਾਸਤੇ ਇਹੋ ਜਿਹਾ ਮਾਹੌਲ ਅਮਨ ਸੂਦ ਨਾਂ ਦੇ ਸ਼ਰਾਰਤੀ ਤੱਤਵ ਦੇ ਵੱਲੋਂ ਸਿਰਜਿਆ ਗਿਆ। ਭਾਰਤ ਦੀ ਨਿਆਂ ਪ੍ਰਣਾਲੀ, ਭਾਰਤ ਦੀ ਪੁਲਿਸ, ਉਹਨਾਂ ਨੂੰ ਇਸ ਬੰਦੇ ਉੱਤੇ ਦੇਸ਼ ਤੋੜਨ ਦੀ ਸਾਜ਼ਿਸ਼ ਦਾ ਪਰਚਾ ਕਰਨਾ ਚਾਹੀਦਾ। ਦੋ ਸੂਬਿਆਂ ਨੂੰ ਆਪਸ ਦੇ ਵਿੱਚ ਲੜਾਉਣ ਦਾ, ਟਕਰਾਅ ਪੈਦਾ ਕਰਨ ਦਾ ਪਰਚਾ ਦਰਜ ਕਰਨਾ ਚਾਹੀਦਾ ਇਸ ਅਮਨ ਸੂਦ ਨਾਂ ਦੇ ਬੰਦੇ ਦੇ ਉੱਤੇ। ਜੇ ਹਿਮਾਚਲ ਦੇ ਪੰਜਾਬ ਦੇ ਵਿੱਚ ਕੁੜੱਤਣ ਵੱਧ ਜਾਂਦੀ ਹੈ ਤੇ ਇਹਦੇ ਸਿੱਟੇ ਕੀ ਹੋਣਗੇ?
ਪੰਜਾਬ ਦੀਆਂ ਯੂਨੀਵਰਸਿਟੀਆਂ ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਵਿਦਿਆਰਥੀ ਪੜ੍ਹਦੇ ਆ, ਪੰਜਾਬ ਦੇ ਵਿੱਦਿਅਕ ਅਦਾਰੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਲੋਕ ਨੌਕਰੀਆਂ ਕਰਦੇ ਆ, ਪੰਜਾਬ ਦੇ ਹਸਪਤਾਲ ਜਿੱਥੇ ਵੱਡੀ ਗਿਣਤੀ ਦੇ ਵਿੱਚ ਹਿਮਾਚਲ ਦੇ ਲੋਕ ਇਲਾਜ ਲਈ ਵੀ ਆਉਂਦੇ ਆ ਤੇ ਆਪਣੀਆਂ ਨੌਕਰੀਆਂ ਵੀ ਕਰਦੇ ਆ, ਪੰਜਾਬ ਦੇ ਕਈ ਮਹਿਕਮਿਆਂ ਦੇ ਵਿੱਚ ਹਿਮਾਚਲ ਦੇ ਨੌਜਵਾਨ ਨੌਕਰੀਆਂ ਕਰਦੇ ਆ। ਦੇਖੋ ਕੁੜੱਤਣ ਕਿਸ ਪਾਸੇ ਲੈ ਕੇ ਜਾਵੇਗੀ। ਪੰਜਾਬ ਦੇ ਨੌਜਵਾਨ ਤਾਂ ਸਿਰਫ ਉੱਥੇ ਘੁੰਮਣ ਫਿਰਨ ਜਾਂਦੇ ਆ, ਪਰ ਤੁਸੀਂ ਇੱਥੇ ਰੋਜ਼ਗਾਰ ਲਈ ਆਉਂਦੇ ਹੋ, ਤੁਹਾਡੇ ਬੱਚੇ ਇੱਥੇ ਵਿੱਦਿਆ ਲੈਣ ਲਈ ਆਉਂਦੇ ਆ। ਜੇਕਰ ਇਹੋ ਜਿਹੇ ਸ਼ਰਾਰਤੀ ਤੱਤਵ ਦੋ ਸੂਬਿਆਂ ਦੇ ਵਿੱਚ ਇੱਕ ਲੜਾਈ ਵਾਲਾ, ਜੰਗ ਵਾਲਾ ਮਾਹੌਲ ਪੈਦਾ ਕਰ ਦੇਣਗੇ ਤੇ ਇਹਦੇ ਸਿੱਟੇ ਕੀ ਨਿਕਲਣਗੇ? ਪੰਜਾਬ ਸਰਕਾਰ ਦੀ ਅਣਗਹਿਲੀ ਹੈ ਜਿਹੜੀ ਇਸ ਚੀਜ਼ ਦਾ ਨੋਟਿਸ ਨਹੀਂ ਲੈ ਰਹੀ। ਹਿਮਾਚਲ ਦੇ ਲੋਕਾਂ ਨੇ ਅਨੰਦਪੁਰ ਸਾਹਿਬ ਦੇ ਏਰੀਏ 'ਚ ਕਿੰਨੀ ਗਿਣਤੀ ਦੇ ਵਿੱਚ ਜਗ੍ਹਾ ਖਰੀਦ ਕੇ ਆਪਣੇ ਘਰ ਬਣਾਏ ਆ, ਕਿੰਨੀ ਗਿਣਤੀ ਦੇ ਵਿੱਚ ਮੋਹਾਲੀ ਦੇ ਏਰੀਏ ਵਿੱਚ ਹਿਮਾਚਲ ਦੇ ਲੋਕ ਥੱਲੇ ਉਤਰੇ ਆ ਪਹਾੜਾਂ ਤੋਂ, ਹੋਰ ਪੰਜਾਬ ਦੇ ਵਿੱਚ। ਪਰ ਪੰਜਾਬ ਦਾ ਬਾਸ਼ਿੰਦਾ ਹਿਮਾਚਲ ਦੇ ਵਿੱਚ ਜਾ ਕੇ ਜ਼ਮੀਨ ਨਹੀਂ ਖਰੀਦ ਸਕਦਾ, ਹਿਮਾਚਲ ਵਾਲਾ ਪੰਜਾਬ ਜਾ ਕੇ ਖਰੀਦ ਸਕਦਾ। ਪੰਜਾਬ ਵਾਲੇ ਨੇ ਹਿਮਾਚਲ ਘੁੰਮਣ ਜਾਣਾ ਤੇ ਉਹਨੂੰ ਟੈਕਸ ਦੇਣਾ ਪਊਗਾ, ਹਿਮਾਚਲ ਵਾਲਾ ਪੰਜਾਬ ਆ ਰਿਹਾ ਉਹਨੂੰ ਟੈਕਸ ਨਹੀਂ ਦੇਣਾ ਪੈਂਦਾ। ਪੰਜਾਬ ਸਰਕਾਰ ਕੀ ਕਰਦੀ ਆ? ਅਸੀਂ ਅਨੰਦਪੁਰ ਸਾਹਿਬ ਤੋਂ ਗੁਰੂ ਕੇ ਲਾਹੌਰ ਦਰਸ਼ਨ ਮੇਲੇ ਕਰਨ ਵਾਸਤੇ ਜਾਂਦੇ ਆ ਤੇ ਪਰ ਗੱਡੀ 100 ਰੁਪਈਆ ਪਰਚੀ ਦੇ ਕੇ ਜਾਂਦੀ ਆ। ਇਹ ਜਜੀਆ ਯਾਤਰਾ ਤੇ ਲੱਗਾ ਹੋਇਆ। ਹਿਮਾਚਲ ਦੀ ਸਰਕਾਰ ਇਸ ਪਾਸੇ ਵੀ ਧਿਆਨ ਦੇਵੇ। ਤੁਸੀਂ ਯਾਤਰਾ ਕਰਨ ਦੇ ਉੱਤੇ ਜਜੀਆ ਲੈ ਰਹੇ ਹੋ, ਟੈਕਸ ਲੈ ਰਹੇ ਹੋ ਯਾਤਰਾ ਕਰਨ ਦਾ ਵੀ। ਉਹ 4-5 ਕਿਲੋਮੀਟਰ ਦਾ ਰਸਤਾ ਤੇ ਉਹਦੇ ਲਈ 100 ਰੁਪਈਆ ਦੇਣਾ ਪੈਂਦਾ ਆਪਣੇ ਇਤਿਹਾਸਕ ਸਥਾਨ ਤੇ ਮੱਥਾ ਟੇਕਣ ਲਈ, ਉਹ ਵੀ ਹੋਲੇ ਮਹੱਲੇ ਦੇ ਸਮੇਂ ਦੇ ਵਿੱਚ। ਪੰਜਾਬ ਸਰਕਾਰ ਇਹ ਬੰਦ ਨਹੀਂ ਕਰਾ ਪਾਉਂਦੀ। ਕੀ ਹਿਮਾਚਲ ਦੇ ਲੋਕ ਇੰਨੀ ਨਫ਼ਰਤ ਕਰਦੇ ਨੇ ਪੰਜਾਬ ਦੇ ਨਾਲ? ਅਸੀਂ ਬਾਈ ਧਾਰ ਦੇ ਰਾਜਿਆਂ ਦਾ ਇਤਿਹਾਸ ਪੜ੍ਹਿਆ, ਕਿਵੇਂ ਉਹ ਗੁਰੂ ਸਾਹਿਬਾਨ ਦੇ ਨਾਲ ਜੰਗਾਂ ਕਰਦੇ ਰਹੇ, 9 ਲੱਖ ਫੌਜ ਦਾ ਘੇਰਾ ਪਾ ਕੇ ਰੱਖਿਆ ਸੀ ਅਨੰਦਪੁਰ ਨੂੰ। ਗੁਰੂ ਸਾਹਿਬਾਨ ਦੇ ਨਾਲ ਪਹਾੜੀ ਰਾਜੇ ਜੰਗਾਂ ਕਰਦੇ ਰਹੇ, ਲੜਦੇ ਰਹੇ, ਅਨੰਦਪੁਰ ਛੱਡਣਾ ਪਿਆ, ਅਨੰਦਪੁਰ ਉਜੜਿਆ। ਅੱਜ ਗੁਰੂ ਕਾ ਖਾਲਸਾ ਫੇਰ ਉੱਥੇ ਆਉਂਦਾ ਤੇ ਕੀ ਪਹਾੜੀ ਰਾਜਿਆਂ ਦਾ ਖੂਨ ਉਹ ਇਹ ਕਹਿੰਦਾ ਕਿ ਅਨੰਦਪੁਰ ਦੇ ਵਿੱਚ ਫੇਰ ਮੇਲਾ ਕਿਵੇਂ ਲੱਗ ਗਿਆ? ਅਨੰਦਪੁਰ ਦੇ ਵਿੱਚ ਰਣਜੀਤ ਨਗਾਰੇ ਦੀਆਂ ਚੋਭਾਂ ਅਜੇ ਤੱਕ ਤੰਗ ਕਰਦੀਆਂ ਇਸ ਖੂਨ ਨੂੰ। ਬਹੁਤ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਅਸੀਂ ਵੱਡੇ ਘੱਲੂਘਾਰਿਆਂ ਦਾ ਇਤਿਹਾਸ ਪੜ੍ਹਿਆ। ਇੱਕ ਪਾਸੇ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਸੀ, ਦੂਸਰੇ ਪਾਸੇ ਪਹਾੜੀ ਰਾਜੇ ਸਨ। ਸਿੰਘ ਲੜਦੇ ਹੋਏ ਪਹਾੜੀ ਤੇ ਤਾਂਹ ਨੂੰ ਚੜ੍ਹਨ ਦੀ ਕੋਸ਼ਿਸ਼ ਕਰਦੇ, ਉੱਤੋਂ ਪੱਥਰ ਮਾਰਦੇ ਤੇ ਸਿੰਘਾਂ ਨੂੰ ਤੀਰ ਮਾਰਦੇ। ਇੱਕ ਪਾਸੇ ਦਰਿਆ ਵਗਦਾ ਸੀ, ਸਾਨੂੰ ਉਹ ਸਾਰੇ ਦ੍ਰਿਸ਼ ਯਾਦ ਨੇ। ਪਰ ਕਦੀ ਪੰਜਾਬ ਦੇ ਲੋਕਾਂ ਨੇ ਹਿਮਾਚਲ ਦੀਆਂ ਗੱਡੀਆਂ ਰੋਕ ਕੇ, ਟੈਕਸੀਆਂ ਰੋਕ ਕੇ ਮਾਰ ਕਟਾਈ ਕੀਤੀ ਹੋਵੇ? ਕਦੀ ਪੰਜਾਬ ਦੇ ਲੋਕਾਂ ਨੇ ਹਸਪਤਾਲਾਂ 'ਚ ਇਲਾਜ ਕਰਾਉਣ ਵਾਲੇ ਮਰੀਜ਼ਾਂ ਨੂੰ ਤੰਗ ਕੀਤਾ ਹੋਵੇ? ਕਦੀ ਪੰਜਾਬ ਦੇ ਲੋਕਾਂ ਨੇ ਹਿਮਾਚਲ ਦੇ ਯੂਨੀਵਰਸਿਟੀਆਂ 'ਚ, ਕਾਲਜਾਂ 'ਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਤੰਗ ਕੀਤਾ ਹੋਵੇ? ਕਿਤੇ ਖਬਰ ਨਹੀਂ ਸੁਣੋਗੇ। ਪਰ ਹਿਮਾਚਲ ਦੇ ਲੋਕਾਂ ਦੇ ਵਿੱਚ ਇਹ ਮਾਨਸਿਕਤਾ ਆਈ ਕਿੱਥੋਂ ਆ, ਕਿੱਥੋਂ ਇੰਨੀ ਨਫ਼ਰਤ ਲੈ ਕੇ ਆਏ ਆ? ਉਹ ਪੈਦਾ ਕਰਦੇ ਆ ਅਮਨ ਸੂਦ ਵਰਗੇ ਗੁੰਡੇ।
ਉਹ ਪੈਦਾ ਕਰਦੇ ਆ ਕੰਗਣਾ ਰਣੌਤ ਵਰਗੇ ਗੁੰਡੇ। ਇੱਕ ਵਿਚਾਰਧਾਰਾ ਫਿੱਟ ਕੀਤੀ ਜਾਂਦੀ ਹੈ ਜਿਹਦੇ ਵਿੱਚ ਕਮਿਊਨਲ ਹੇਟ ਆਉਂਦੀ ਹੈ, ਜਿੱਥੇ ਹਾਰਮੋਨੀ ਦੀ ਗੱਲ ਨਹੀਂ ਹੁੰਦੀ, ਜਿੱਥੇ ਭਾਈਚਾਰੇ ਦੀ ਗੱਲ ਨਹੀਂ ਹੁੰਦੀ, ਜਿੱਥੇ ਸਿਰਫ ਤੇ ਸਿਰਫ ਸਾੜਾ, ਈਰਖਾ ਤੇ ਨਫ਼ਰਤ ਭਰੀ ਜਾਂਦੀ ਹੈ। ਹੁਣ ਤੁਸੀਂ ਹੈਰਾਨ ਹੋਵੋਗੇ, ਮੰਡੀ ਦੇ ਲੋਕਾਂ ਨੇ ਕੰਗਣਾ ਰਣੌਤ ਨੂੰ ਸਿਰਫ ਇਸ ਕਰਕੇ ਜਿਤਾਇਆ ਕਿ ਕਿਸਾਨਾਂ ਨੂੰ ਅੱਤਵਾਦੀ ਕਹਿੰਦੀ ਹੈ, ਉਹ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਹੈ, ਪੰਜਾਬ ਦੇ ਲੋਕਾਂ ਨੂੰ ਮਾੜਾ ਕਹਿੰਦੀ ਹੈ, ਇੱਥੋਂ ਤੱਕ ਨਫ਼ਰਤ ਕਰਦੀ ਹੈ ਕਿ ਏਅਰਪੋਰਟ ਦੇ ਉੱਤੇ ਕੌਰ ਨਾਮ ਵਾਲੀ ਕੁੜੀ ਵੀ ਮਿਲ ਜੇ ਤੇ ਉਹਨੂੰ ਖਾਲਿਸਤਾਨੀ ਆਖ ਦਿੰਦੀ ਹੈ। ਇਹ ਵਿਚਾਰਧਾਰਾ ਕੌਣ ਪੜ੍ਹਦਾ? ਅਮਨ ਸੂਦ ਵਰਗੇ ਗੁੰਡੇ ਭਰਦੇ ਆ। ਇਹ RSS ਦੀ ਵਿਚਾਰਧਾਰਾ ਵਾ ਜਿਹੜੀ ਦੋ ਸੂਬਿਆਂ ਨੂੰ ਅੱਜ ਇਸ ਥਾਂ ਤੇ ਖੜਾ ਕਰਤਾ ਆ ਕਿ ਪੰਜਾਬ ਦੇ ਨੌਜਵਾਨ ਇਹ ਕਹਿਣ ਲੱਗ ਗਿਆ ਕਿ ਹਿਮਾਚਲ ਦਾ ਲਾਂਘਾ ਬੰਦ ਕਰ ਦਿਓ, ਅਸੀਂ ਥੱਲੇ ਨਹੀਂ ਉਤਰਨ ਦੇਵਾਂਗੇ। ਇਹ ਬਹੁਤ ਮਾੜੀ ਗੱਲ ਆ। ਹਿਮਾਚਲ ਦੀ ਸਰਕਾਰ ਨੂੰ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਇਹ ਸਮਝਣਾ ਚਾਹੀਦਾ। ਉਹਨਾਂ ਦੀ ਪੁਲਿਸ ਦੇ ਵਿੱਚ ਇਹੋ ਜਿਹੇ ਮੁਲਾਜ਼ਮ ਨੇ ਜਿਹੜੇ ਸਪੈਸ਼ਲ ਪੰਜਾਬ ਦੀਆਂ ਗੱਡੀਆਂ ਨੂੰ ਟਾਰਗੇਟ ਕਰਦੇ ਆ ਤੇ ਭਾਰੀ ਜੁਰਮਾਨੇ ਕਰਦੇ ਆ। ਪੰਜਾਬ ਦੇ ਲੋਕ ਯਾਰ, ਤੁਹਾਡਾ ਟੂਰਿਜ਼ਮ ਪ੍ਰਭਾਵਿਤ ਹੋ ਜਾਣਾ ਹਿਮਾਚਲ ਵਾਲਿਓ, ਕਿਉਂ ਨਹੀਂ ਇਸ ਗੱਲ ਨੂੰ ਸਮਝਦੇ? ਇੱਥੋਂ ਦੇ ਲੋਕ ਘੁੰਮਣ ਆਉਣਗੇ, ਤੁਹਾਡੇ ਹੋਟਲ ਚੱਲਣਗੇ, ਤੁਹਾਡਾ ਰੁਜ਼ਗਾਰ ਚੱਲਦਾ ਆ, ਤੁਹਾਡੇ ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲਦਾ ਆ। ਤੇ ਇਹ ਕੁੜੱਤਣ ਦਾ ਬੀਜ ਬੀਜੋਗੇ ਤੇ ਕਿਹੜੇ ਪਾਸੇ ਗੱਲ ਜਾਣੀ ਆ? ਤੇ ਜੇ ਆਖੋਗੇ ਕਿ ਪੰਜਾਬ ਵਾਲੇ ਆਉਣਾ ਛੱਡ ਦੇਣ, ਮੰਡੀ, ਸ਼ਿਮਲਾ, ਚੰਬਾ, ਇਹ ਰਿਆਸਤਾਂ, ਇਹ ਇਲਾਕੇ ਖਾਲਸਾ ਰਾਜ ਦੇ ਆ ਤੇ ਸਿੱਖ ਇੱਧਰ ਨੂੰ ਆਉਂਦੇ ਰਹਿਣਗੇ। ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ, ਭਰਾਓ, ਬੜਾ ਪਿਆਰ ਆ ਤੁਹਾਡੇ ਦਿਲ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। ਤੇ ਸੰਤ ਇਹ ਕਹਿੰਦੇ ਸਨ, ਜਿਹੜੇ ਪੁੱਤ ਦੀ ਸ਼ਕਲ ਆਪਣੇ ਪਿਓ ਨਾਲ ਨਾ ਮਿਲਦੀ ਹੋਵੇ, ਜਿਹੜੇ ਪੁੱਤ ਦੀ ਸ਼ਕਲ ਆਪਣੇ ਪਿਓ ਨਾਲ ਨਾ ਮਿਲਦੀ ਹੋਵੇ, ਉਹਨੂੰ ਕੀ ਕਹਿੰਦੇ ਆ? ਤੇ ਇਹਦਾ ਜਵਾਬ ਤੁਸੀਂ ਦੇ ਦਿਓ, ਕੀ ਕਹਿੰਦੇ ਆ? ਕੀ ਤੁਹਾਡੀਆਂ ਸ਼ਕਲਾਂ ਆਪਣੇ ਪਿਓ ਨਾਲ ਮਿਲਦੀਆਂ? ਮੋਟਰਸਾਈਕਲ ਤੇ ਫੋਟੋ ਸੰਤ ਜਰਨੈਲ ਸਿੰਘ ਦੀ ਲਗਾਈ ਆ ਤੇ ਤੁਹਾਡੀ ਸ਼ਕਲ ਸੰਤ ਜਰਨੈਲ ਸਿੰਘ ਨਾਲ ਮਿਲਦੀ ਆ? ਦਾੜਾ ਕਿੱਥੇ ਆ ਤੁਹਾਡਾ? ਨਿਤਨੇਮ ਕਰਦੇ ਹੋ? ਸਾਬਤ ਸੂਰਤ ਹੋ ਯਾਰ, ਆਪਣੇ ਗਾਤਰੇ ਕਿਰਪਾਨ ਪਾਓ। ਉਹਨਾਂ ਨੂੰ ਸੰਤ ਜਰਨੈਲ ਸਿੰਘ ਦਾ ਸਰੂਪ ਚੁੱਭਦਾ ਆ ਤੇ ਤੁਹਾਡੇ ਸਾਰਿਆਂ ਦੇ ਵਿੱਚੋਂ ਸੰਤ ਦਿਖਣੇ ਚਾਹੀਦੇ। ਫਿਰ ਉਹਨਾਂ ਨੂੰ ਫੋਟੋ ਤੇ ਲੱਗਾ ਉਹ ਗੋਲ ਦਸਤਾਰਾ, ਉਹ ਗਾਤਰਾ, ਉਹ ਚੋਲਾ, ਉਹ ਦਾੜਾ ਚੁੱਭਦਾ ਤੇ ਕਿਉਂ ਨਹੀਂ ਸਰੂਪ ਚ ਆਉਂਦੇ ਵੀ? ਤੁਸੀਂ ਮੋਟਰਸਾਈਕਲ ਦੇ ਉੱਤੇ ਬਹਿ ਕੇ ਜਾਓ, ਚੋਲਾ ਪਾਇਆ ਹੋਵੇ, ਚਿੱਟਾ ਨੀਲੀ ਦਸਤਾਰ ਸਜਾਈ ਹੋਵੇ, ਫਿਰ ਤੁਹਾਨੂੰ ਫੋਟੋ ਲਾਉਣ ਦੀ ਲੋੜ ਨਹੀਂ। ਫਿਰ ਲੋਕ ਕਹਿਣਗੇ ਉਹ ਭਿੰਡਰਾਂ ਵਾਲੇ ਜਾ ਰਹੇ। ਆਪਣੇ ਸਰੂਪ ਦੇ ਵਿੱਚ ਆਓ। ਜੇ ਫੋਟੋ ਲਾ ਲਈ ਆ ਤੇ ਫਿਰ ਲਾਹ ਕੋਈ ਕਿੱਦਾਂ ਜਾਵੇ? ਉੱਥੇ ਖੜੇ ਮੂਰਖਾਂ ਦੇ ਵਾਂਗ ਫੋਟੋ ਲਵਾ ਲੈਣੇ, ਕੋਈ ਬਾਤ ਨਹੀਂ, ਉਤਾਰ ਦੇਤੇ ਆ। ਇਹ ਬੜੀ ਸ਼ਰਮਨਾਕ ਗੱਲ ਹੈ ਤੁਹਾਡੇ ਲਈ ਵੀ। ਕਿਤੇ ਵੀ ਘੁੰਮਣ ਜਾਓ, ਆਪਣੇ ਸਰੂਪ ਦੇ ਵਿੱਚ ਜਾਓ, ਤਿਆਰ ਬਰ ਤਿਆਰ ਹੋ ਕੇ ਜਾਓ, ਤੁਹਾਡੇ ਗਾਤਰੇ ਸ੍ਰੀ ਸਾਹਿਬ ਹੋਵੇ, ਤੁਸੀਂ ਸਰੂਪ ਦੇ ਵਿੱਚ ਹੋਵੋ।
ਪਰ ਇਹ ਗੱਲ ਕੌੜੀ ਲੱਗਣੀ ਆ ਸਾਰਿਆਂ ਨੂੰ। ਅਨੰਦਪੁਰ ਸਾਹਿਬ ਜਾਂਦੇ ਹਾਂ ਅਸੀਂ, ਅਨੰਦਪੁਰ ਸਾਹਿਬ ਦੇ ਮਹੱਲੇ ਦੀ ਪਵਿੱਤਰਤਾ ਨੂੰ ਅਸੀਂ ਭੰਗ ਕਰਦੇ ਹਾਂ। ਮੈਂ ਦੇਖਿਆ ਕਈ ਮੁੰਡੇ ਸਿਰ ਤੇ ਖੱਟਾ ਪਰਨਾ ਬੰਨਿਆ, ਮੋਟਰਸਾਈਕਲ ਤੇ ਸੰਤਾਂ ਦਾ ਝੰਡਾ ਲਾਇਆ ਤੇ ਕੂਲਿਪਾਂ ਲਾਉਂਦੇ ਵੇਖੇ ਮੈਂ। ਕਈਆਂ ਨੂੰ ਝਿੜਕਿਆ ਵੀ। ਬੜਾ ਦੁੱਖ ਹੋਊਗਾ ਕਿ ਤੂੰ ਪੰਜਾਬ ਦੇ ਨੌਜਵਾਨਾਂ ਨੂੰ ਕਿਉਂ ਕਹਿ ਰਿਹਾ। ਆਪਣੇ ਆ, ਵਰਜਣਾ ਸਾਡਾ ਫਰਜ਼ ਆ, ਤੁਸੀਂ ਸਾਡੇ ਹੋ ਤਾਂ ਕਹਿ ਰਹੇ ਹੋ। ਤੁਸੀਂ ਕੁਝ ਵੀ ਕਰਦੇ ਹੋ, ਲਾਜ ਸਿੱਖੀ ਨੂੰ ਲੱਗਣੀ ਆ। ਨਸ਼ੇ ਦੀ ਵਰਤੋਂ ਨਾ ਕਰੋ। ਅਨੰਦਪੁਰ ਸਾਹਿਬ ਦੀ ਪਵਿੱਤਰਤਾ ਮਹੱਲੇ 'ਚ ਦੇਖੋ ਜਾ ਕੇ, ਤਖਤ ਸਾਹਿਬ ਤੇ ਦਰਸ਼ਨ ਕਰੋ। ਅਲੌਕਿਕ ਹੋਲਾ ਮਹੱਲਾ ਤਾਂ ਦੇਖਦੇ ਨਹੀਂ ਅਸੀਂ, ਅਸੀਂ ਤਾਂ ਘੁੰਮ ਕੇ ਖਾ ਕੇ ਪਕੌੜੇ ਲੰਗਰ ਤੇ ਇੱਧਰ ਉੱਧਰ ਗੇੜੀਆਂ ਮਾਰ ਕੇ ਵਾਪਸ ਆ ਜਾਂਦੇ ਹਾਂ। ਜਦੋਂ ਨਿਹੰਗ ਸਿੰਘ ਫੌਜਾਂ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਤੇ ਚੜ੍ਹ ਕੇ ਖਾਲਸਾਈ ਕਰਤੱਬ ਦਿਖਾਉਂਦੀਆਂ, ਗੁਰੂ ਗੋਬਿੰਦ ਸਿੰਘ ਨੇ ਜਿਸ ਚੀਜ਼ ਲਈ ਮਹੱਲਾ ਬਣਾਇਆ, ਤੇ ਉੱਥੇ ਜਾ ਕੇ ਵੀ ਅਸੀਂ ਹੋਲੀ ਖੇਡੀ ਜਾ ਰਹੇ ਹਾਂ। ਖਾਲਸਾ ਜੀ, ਇਹ ਤੋਂ ਮੰਦਭਾਗੀ ਗੱਲ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹੀ ਦਾ ਪਾਵਨ ਦਿੱਤਾ ਤਿਉਹਾਰ ਹੋਲਾ ਮਹੱਲਾ, ਉਹਨਾਂ ਨੇ ਕਿਹਾ ਔਰਨ ਕੀ ਹੋਲੀ ਮਮ ਹੋਲਾ, ਕਹੇ ਕਿਰਪਾ ਨਿਧ ਬਚਨ ਅਮੋਲਾ। ਔਰਨ ਕੀ ਹੋਲੀ, ਹੋਲੀ ਹੋਰਾਂ ਦੀ ਆ ਜਿਹੜੀ ਤੁਸੀਂ ਖੇਡਦੇ ਹੋ। ਟਰੈਕਟਰਾਂ ਤੇ ਚੜ੍ਹ ਕੇ 20-20 ਜਾਣੇ ਇੱਕ ਦੂਜੇ ਤੇ ਰੰਗ ਸੁੱਟੀ ਜਾਂਦੇ ਹੋ। ਉਹ ਯਾਰ ਬੜੇ ਪਵਿੱਤਰ ਕੇਸ ਨੇ ਆਹ ਵਾਲੇ, ਇਹ ਗੁਰੂ ਗੋਬਿੰਦ ਸਿੰਘ ਦੀ ਮੋਹਰ ਆ। ਤੇ ਉਹ ਗੰਦੇ ਘੱਟੇ ਦੇ ਨਾਲ ਕਿੱਥੋਂ ਰੰਗ ਬਣਦੇ ਆ, ਉਹਨਾਂ ਦੇ ਨਾਲ ਤੁਸੀਂ ਸਾਰੇ ਭਰ ਲੈਂਦੇ ਹੋ, ਲਬੇੜ ਲੈਂਦੇ ਹੋ। ਕੇਸਾਂ ਦੀ ਬੇਅਦਬੀ ਵੀ ਹੁੰਦੀ ਹੈ। ਕੇਸਾਂ ਨੂੰ ਰੰਗ ਲਾਉਣਾ ਕੱਲਾ ਕਾਲਾ ਨਹੀਂ ਆ, ਰੰਗ ਬਰੰਗੇ ਰੰਗ ਲਾਉਣੇ ਵੀ ਇਹ ਕੁਰਹਿਤ ਆ। ਸਾਰਾ ਸਿਰ ਤੁਸੀਂ ਘੱਟੇ ਦੇ ਨਾਲ, ਗੰਦੇ ਰੰਗਾਂ ਦੇ ਨਾਲ ਭਰਿਆ ਹੁੰਦਾ, ਮੂੰਹ ਸਿਰ ਲਬੇੜੇ ਹੁੰਦੇ ਆ। ਇੱਕਦਮ ਬੰਦਾ ਕੋਈ ਤੁਹਾਡੇ ਘਰੇ ਆਵੇ ਰਿਸ਼ਤੇਦਾਰ ਤੇ ਸਾਰਾ ਮੂੰਹ ਦੇ ਘੱਟੇ ਨਾਲ ਲਿਬੜ ਕੇ ਆ ਜਾਏ, ਤੁਹਾਨੂੰ ਕਿੱਦਾਂ ਦਾ ਲੱਗੂਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਆ, ਜਬ ਹਮਰੇ ਦਰਸ਼ਨ ਕੋ ਆਓ ਹੋਏ ਸੁਚੇਤ ਤਨ ਸ਼ਸਤਰ ਸਜਾਓ। ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨਾ ਸੁਚੇਤੇ ਹੋ ਕੇ, ਐਨ ਸੁਚਮਤਾ ਦੇ ਨਾਲ, ਤਿਆਰ ਬਰ ਤਿਆਰ ਹੋ ਕੇ, ਅੰਮ੍ਰਿਤ ਛਕਿਆ ਹੋਵੇ। ਗੁਰੂ ਗੋਬਿੰਦ ਸਿੰਘ ਦੇ ਦਰਸ਼ਨਾਂ ਨੂੰ ਜਾਣਾ ਇਸ਼ਨਾਨ ਪਾਣੀ ਕਰਕੇ, ਸ਼ਸਤਰਧਾਰੀ ਹੋ ਕੇ, ਐਨ ਵਧੀਆ ਬਾਣਾ ਸਜਾ ਕੇ, ਤੁਹਾਡੇ ਇਤਰ ਗੁਲੇਲਾਂ ਲੱਗੀਆਂ ਹੋਣ, ਸੁਗੰਧੀਆਂ ਆਉਣ ਤੁਹਾਡੇ ਕੋਲੋਂ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰਨ ਜਾਓ। ਤੇ ਜਾਣੇ ਕਿਵੇਂ ਅਸੀਂ ਦਰਸ਼ਨ ਕਰਨ ਗੁਰੂ ਗੋਬਿੰਦ ਸਿੰਘ ਦੇ? ਘੱਟੇ ਦੇ ਨਾਲ ਭਰ ਕੇ, ਮੂੰਹ ਸਿਰ ਲਬੇੜ ਕੇ ਰੰਗ ਦੇ ਨਾਲ। ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲਾ ਖੁਸ਼ ਨਹੀਂ ਹੁੰਦਾ। ਕਲਗੀਆਂ ਵਾਲਾ ਉਦੋਂ ਖੁਸ਼ ਹੁੰਦਾ ਜਦੋਂ ਉਹਦੇ ਦਰਸ਼ਨ ਕਰਨ ਜਾਣੇ ਆ ਤੇ ਸ਼ਸਤਰਧਾਰੀ ਹੋ ਕੇ ਜਾਓ, ਤਿਆਰ ਬਰ ਤਿਆਰ ਹੋ ਕੇ ਜਾਓ, ਮੂਲ ਮੰਤਰ ਦਾ ਜਾਪ ਕਰਦੇ ਜਾਓ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਦੇ ਜਾਓ, ਸ਼ਾਂਤੀ ਨਾਲ ਜਾਓ, ਜਕਾਰੇ ਛੱਡਦੇ ਜਾਓ, ਬੀਰ ਰਸ ਦੇ ਨਾਲ ਜਾਓ ਤੇ ਜਾ ਕੇ ਕਲਗੀਆਂ ਵਾਲੇ ਕੋ ਦਾਤ ਮੰਗੋ, ਕਲਗੀਆਂ ਵਾਲਿਆ ਕਿਰਪਾ ਕਰ ਸਿੱਖੀ ਦੇ ਨਾਲ ਨਵਾਜ, ਸਾਡੇ ਪਰਿਵਾਰਾਂ 'ਚ ਸਿੱਖੀ ਰਹਿ ਜਾਏ। ਪਰ ਜੇ ਜਾਣਾ ਉੱਥੇ ਝੰਡਾ ਲਾ ਲਿਆ, ਮੋਟਰਸਾਈਕਲ ਤੇ ਗਏ, ਇੱਧਰ ਉੱਧਰ ਗੇੜੀਆਂ ਮਾਰੀਆਂ, ਤੇ ਲੋਕਾਂ ਨੇ ਵੀ ਕਹਿਣਾ ਹੁੱਲੜਬਾਜੀ ਕਰਦੇ ਆ, ਤੇ ਸਾਡੇ ਆਪਣੇ ਵੀ ਕਹਿੰਦੇ ਆ।
ਇਸ ਚੀਜ਼ ਨੂੰ ਰੋਕੀਏ, ਤਿਆਰ ਬਰ ਤਿਆਰ ਹੋਈਏ, ਬਾਣੇ ਦੇ ਵਿੱਚ ਆਈਏ। ਤੁਹਾਡੇ ਬਾਣੇ ਤੋਂ, ਤੁਹਾਡੇ ਦਾੜੇ ਤੋਂ, ਤੁਹਾਡੇ ਚੋਲੇ ਤੋਂ ਇੱਕ ਸੋਚ ਬਹੁਤ ਸੜਦੀ ਹੈ ਤੇ ਬਹੁਤ ਡਰਦੀ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹ ਕਹਿੰਦੇ ਜਿਹਦੀ ਸ਼ਕਲ ਆਪਣੇ ਪਿਓ ਨਾਲ ਨਾ ਮਿਲਦੀ ਹੋਵੇ ਉਹਨੂੰ ਕੀ ਕਹਿੰਦੇ ਆ? ਇਸ ਗੱਲ ਦਾ ਜੇ ਜਵਾਬ ਹੈਗਾ ਤੇ ਥੋੜੀ ਸ਼ਰਮ ਕਰ ਲਿਓ, ਸਾਬਤ ਸੂਰਤ ਹੋਇਓ, ਖੰਡੇ ਬਾਟੇ ਦੀ ਪਾਉ ਲਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਿਓ। ਗੁਰੂ ਗੋਬਿੰਦ ਸਿੰਘ ਨੇ ਪਹਿਲੀ ਰਹਿਤ ਇਹ ਦੱਸੀ ਹੈ, ਪ੍ਰਥਮ ਰਹਿਤ ਜੇ ਜਾਣ ਖੰਡੇ ਕੀ ਪੌਲ ਛਕੇ ਸੋਈ ਸਿੰਘ ਪ੍ਰਧਾਨ। ਖੰਡੇ ਬਾਟੇ ਦੀ ਜਿਹੜਾ ਪੌਲ ਛਕਦਾ, ਇਹ ਪਹਿਲੀ ਰਹਿਤ ਹੈ, ਦੂਜੀ ਤੀਜੀ ਰਹਿਤ ਨਹੀਂ। ਅਸੀਂ ਕਹਿੰਦੇ ਅਸੀਂ ਜੀ ਅਜੇ ਰਹਿਤ ਰੱਖਣੀ ਆ ਫਿਰ ਅੰਮ੍ਰਿਤ ਛਕਾਂਗੇ। ਗੁਰੂ ਗੋਬਿੰਦ ਸਿੰਘ ਕਹਿੰਦੇ ਪਹਿਲੀ ਰਹਿਤ ਹੀ ਖੰਡੇ ਦੀ ਹੈ। ਤੁਹਾਡੇ ਦਾੜੇ ਤੋਂ, ਤੁਹਾਡੇ ਬਾਣੇ ਤੋਂ ਲੋਕ ਸੜਦੇ ਆ ਤੇ ਤੜਫਦੇ ਆ ਤੇ ਉਹਨਾਂ ਨੂੰ ਤੜਫਾਓ। ਤੁਹਾਡੇ ਵਿੱਚੋਂ ਉਹਨਾਂ ਨੂੰ ਸੋਚ ਦਿਖੇ, ਉਹਨਾਂ ਨੂੰ ਸਰੂਪ ਦੇ ਦਰਸ਼ਨ ਹੋਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।